ਜਦੋਂ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਉਦੋਂ ਘਰ ਲੱਗੀਆਂ ਸੀ ਤੀਆਂ ਵੇ ਬਾਬਲਾ। ਜਦੋਂ ਧੀਆਂ ਦਿੱਤੀਆਂ ਸੀ ਤੋਰ ਵੇ ਬਾਬਲਾ, ਤੇਰੇ ਘਰੋਂ ਉੱਡਦੇ ਨਾ ਮੋਰ ਵੇ ਬਾਬਲਾ। ਨੀ ਨਾ ਝਿੜਕੀ ਨੀ ਮਾਏ, ਨੀ ਦਿਨ ਤੀਆਂ ਦੇ ਆਏ, ਨੀ ਦਿਨ ਤੀਆਂ ਦੇ ਆਏ, ਨੀ ਦਿਨ ਤੀਆਂ ਦੇ ਆਏ। ਵੇ ਨਾ ਝਿੜਕੀ ਵੇ ਬਾਪੂ, ਤੇਰੇ ਬਿਨ ਪੁੱਤ ਨ ਕੋਈ ਆਖੂ, ਤੇਰੇ ਬਿਨ ਪੁੱਤ ਨ ਕੋਈ ਆਖੂ, ਤੇਰੇ ਬਿਨ ਪੁੱਤ ਨ ਕੋਈ ਆਖੂ। ਨੀ ਨਾ ਝਿੜਕੀ ਨੀ ਭਾਬੀ, ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਰੰਗ ਉੱਡ ਜੂਗਾ ਗੁਲਾਬੀ। ਵੇ ਨਾ ਝਿੜਕੀ ਵੇ ਵੀਰਾ ਸਾਡਾ ਕੁੜੀਆਂ ਦਾ ਵੀਰਾ, ਸਾਡਾ ਕੁੜੀਆਂ ਦਾ ਵੀਰਾ, ਸਾਡਾ ਕੁੜੀਆਂ ਦਾ ਵੀਰਾ। ਨੀ ਨਾ ਝਿੜਕੀ ਨੀ ਭੂਆ, ਸਾਨੂੰ ਸਖੀਆਂ ਵਰਗੀ ਤੂੰ ਆ, ਸਾਨੂੰ ਸਖੀਆਂ ਵਰਗੀ ਤੂੰ ਆ, ਨੀ ਸਾਨੂੰ ਸਖੀਆਂ ਵਰਗੀ ਤੂੰ ਆ। ਨੀ ਨਾ ਝਿੜਕੀ ਨੀ ਦਾਦੀ, ਦੇ ਦੇ ਰੰਗਲੇ ਸੰਦੂਖ ਦੀ ਚਾਬੀ, ਦੇ ਦੇ ਰੰਗਲੇ ਸੰਦੂਖ ਦੀ ਚਾਬੀ, ਦੇ ਦੇ ਰੰਗਲੇ ਸੰਦੂਖ ਦੀ ਚਾਬੀ। ਨੀ ਨਾ ਝਿੜਕੀ ਨੀ ਤਾਈ, ਨੀ ਮੈਂ ਤੀਆਂ ਖੇਡਣ ਆਈ, ਨੀ ਮੈਂ ਤੀਆਂ ਖੇਡਣ ਆਈ, ਨੀ ਮੈਂ ਤੀਆਂ ਖੇਡਣ ਆਈ। ਵੇ ਨਾ ਝਿੜਕੀ ਵੇ ਤਾਇਆ, ਲੌਂਗ ਮਲੰਮੇ ਦਾ ਪਾਇਆ, ਵੇ ਲੌਂਗ ਮਲੰਮੇ ਦਾ ਪਾਇਆ, ਵੇ ਲੌਂਗ ਮਲੰਮੇ ਦਾ ਪਾਇਆ। ਨੀ ਨਾ ਝਿੜਕੀ ਨੀ ਚਾਚੀ, ਨਹੀਂ ਓ ਲੱਭਣੀ ਜਿੰਦ ਗੁਵਾਚੀ, ਨਹੀਂ ਓ ਲੱਭਣੀ ਜਿੰਦ ਗੁਵਾਚੀ, ਨਹੀਂ ਓ ਲੱਭਣੀ ਜਿੰਦ ਗੁਵਾਚੀ। ਵੇ ਨਾ ਝਿੜਕੀ ਵੇ ਚਾਚਾ, ਸਾਡਾ ਕੁੜੀਆਂ ਦਾ ਤਮਾਸ਼ਾ ਵੇ, ਸਾਡਾ ਕੁੜੀਆਂ ਦਾ ਤਮਾਸ਼ਾ ਵੇ, ਸਾਡਾ ਕੁੜੀਆਂ ਦਾ ਤਮਾਸ਼ਾ। ਨੀ ਨਾ ਝਿੜਕੀ ਨੀ ਮਾਮੀ, ਨੀ ਰੰਗ ਉੱਡ ਜੂਗਾ ਬਦਾਮੀ, ਨੀ ਰੰਗ ਉੱਡ ਜੂਗਾ ਬਦਾਮੀ, ਨੀ ਰੰਗ ਉੱਡ ਜੂਗਾ ਬਦਾਮੀ। ਵੇ ਨਾ ਝਿੜਕੀ ਵੇ ਮਾਮਾ, ਵੇ ਨੱਚਦੀ ਨੂੰ ਪਈਆਂ ਛਾਮਾਂ, ਵੇ ਨੱਚਦੀ ਨੂੰ ਪਈਆਂ ਛਾਮਾਂ, ਵੇ ਨੱਚਦੀ ਨੂੰ ਪਈਆਂ ਛਾਮਾਂ। ਨੀ ਨਾ ਝਿੜਕੀ ਨੀ ਮਾਸੀ, ਚੜੀਆਂ ਖੁਸ਼ੀਆਂ ਗਈ ਉਦਾਸੀ, ਚੜੀਆਂ ਖੁਸ਼ੀਆਂ ਗਈ ਉਦਾਸੀ, ਚੜੀਆਂ ਖੁਸ਼ੀਆਂ ਗਈ ਉਦਾਸੀ। ਨੀ ਨਾ ਝਿੜਕੀ ਨੀ ਨਾਨੀ, ਨੱਚ ਨੱਚ ਧੂੜ ਚੜੀ ਅਸਮਾਨੀ, ਨੱਚ ਨੱਚ ਧੂੜ ਚੜੀ ਅਸਮਾਨੀ, ਨੱਚ ਨੱਚ ਧੂੜ ਚੜੀ ਅਸਮਾਨੀ। ਵੇ ਨਾ ਝਿੜਕੀ ਵੇ ਮਾਹੀ, ਵੇ ਮੈਂ ਤੇਰੇ ਨਾਲ ਵਿਆਹੀ, ਵੇ ਮੈਂ ਤੇਰੇ ਨਾਲ ਵਿਆਹੀ, ਵੇ ਮੈਂ ਤੇਰੇ ਨਾਲ ਵਿਆਹੀ।
ਚੜ੍ਹਿਆ ਸਾਉਣ ਤੇ ਲੱਗੀਆਂ ਤੀਆਂ ਨੀ, ਘਰ ਬਾਬਲ ਆਈਆਂ ਧੀਆਂ ਨੀ, ਘਰ ਬਾਬਲ ਆਈਆਂ ਧੀਆਂ ਨੀ, ਘਰ ਬਾਬਲ ਆਈਆਂ ਧੀਆਂ ਨੀ। ਲੰਘਿਆ ਸਾਉਣ ਤੇ ਲੰਘੀਆਂ ਤੀਆਂ ਨੀ, ਹੁਣ ਵਿਛੜ ਚੱਲੀਆਂ ਧੀਆਂ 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 ਨੀ।